ਅਕਾਲ ਜੀ ਸਾਰੇ ਭਰਾਵਾਂ ਨੂੰ। ਅਸੀਂ ਨਾ ਇੱਕ ਪਿੱਛੇ ਜੇ ਵੀਡੀਓ ਸ਼ੂਟ ਕੀਤਾ ਸੀ ਬੰਗੀ ਕਲਾਂ ਤੋਂ ਬਾਈ ਸੋਮੀ ਦੀਆਂ ਕੱਟੀਆਂ ਦੀ। ਉਹਦੀਆਂ ਨਾ ਕੱਟੀਆਂ ਤੇ ਬੱਚੀ ਤੇ ਗਾਂ ਬੀਐਫਏ ਮੇਲੇ ਦੇ ਉੱਤੇ ਨਾ ਚੈਂਪੀਅਨ ਹੋ ਕੇ ਆਈਆਂ ਸੀ, ਜਿੱਤ ਕੇ ਆਈਆਂ ਸੀ ਇਨਾਮ। ਤੇ ਅਸੀਂ ਉਹ ਤੋਂ ਪੁੱਛ ਲਿਆ ਬਾਈ ਤੋਂ ਵੀ ਇਹਨਾਂ ਨੂੰ ਖੁਰਾਕ ਕੀ ਪਾਉਣਾ, ਤੇ ਉਹਦੇ ਵਿੱਚ ਉਹਨੇ ਦੱਸਿਆ ਸੀ, ਕਹਿੰਦਾ ਨਾ ਇੱਕ ਆ ਬੜਾ ਕਾਫ ਪ੍ਰੋਡਕਟ ਆਉਂਦਾ ਹੈਗਾ, ਤੇ ਉਹਨੇ ਉਹ ਕੱਟੀਆਂ ਨੂੰ ਪਾਇਆ ਸੀ ਬੜਾ ਕਾਫ। ਜਿਹੜੇ ਉਹਦੇ result ਸਾਨੂੰ ਜਦੋਂ ਅਸੀਂ ਵੀਡੀਓ ਪਾਈ, ਬਾਅਦ ਵਿੱਚ ਲੋਕਾਂ ਨੇ ਉਹਦੇ ਤੇ ਕਮੈਂਟ ਵੀ ਬਹੁਤ ਕੀਤੇ ਵੀ ਬੜਾ ਕਾਫ ਦਾ result ਬਹੁਤ ਸੋਹਣਾ ਹੈਗਾ। ਫਿਰ ਅਸੀਂ ਸੋਚਿਆ ਯਾਰ ਕਿਉਂ ਨਾ ਵੀ ਆਪਾਂ ਵੀ ਇਹ ਚੀਜ਼ ਨੂੰ ਵਰਤ ਕੇ ਦੇਖੀਏ। ਹੁਣ ਮੈਂ ਇਹ ਬੜਾ ਕਾਫ ਆ ਜਿਹੜਾ ਹੈਗਾ ਪ੍ਰੋਡਕਟ, ਜਿਹੜਾ ਆਪਦੇ ਜਿਹੜੇ ਹੁਣ ਮੇਰੇ ਕੋਲ ਆ ਕੱਟੀ ਹੈ ਡੇਢ ਕੁ ਮਹੀਨੇ ਦੀ, ਤੇ ਇਸ ਕੱਟੀ ਦੇ ਉੱਤੇ ਆਪਾਂ ਇਹ ਪ੍ਰੋਡਕਟ ਵਰਤਣਾਗਾ। ਚੰਗੀ ਬਲੱਡ ਲਾਈਨ ਦੀ ਕੱਟੀ ਆ, ਇਹਦੀ ਮਾਂ ਦਾ ਸੋਲਾਂ ਲੀਟਰ ਦਾ ਦੁੱਧ ਜਿਹੜਾ ਹੈਗਾ ਪਹਿਲੇ ਸੂਏ ਦਾ, ਤੇ ਬਾਕੀ ਜਿਹੜਾ ਇਹਦਾ ਦਾਦਾ ਹੈਗਾ ਸੱਤਰ ਪੰਜ ਸਤੱਤਰ ਹੈ, ਗੱਗੂ ਦੀ ਇਹ ਕੱਟੀ ਹੈ। ਤੇ ਇਹਦੀ ਦਾਦੀ ਜਿਹੜੀ ਪੀਡੀਐਫ ਦੀ ਚੈਂਪੀਅਨ ਬਣੀ ਆ, ਦੁੱਧ ਦੇ ਵਿੱਚ ਸਭ ਤੋਂ ਵੱਧ ਦੁੱਧ ਕੱਢਿਆ ਸੀਗਾ, ਮਿਲਕ ਰਿਕਾਰਡ ਉਹਦਾ ਹੈਗਾ ਗਾ ਜੋਤੀ ਮੱਝ ਦਾ, ਉਹ ਇਹਦੀ ਦਾਦੀ ਆ। ਤੇ ਇਸ ਕੱਟੀ ਤੋਂ ਸਾਨੂੰ ਵਧੀਆ ਉਮੀਦਾਂ ਨੇ, ਇਸ ਕਰਕੇ ਮੈਂ ਸੋਚਿਆ ਵੀ ਚੰਗੀ ਤਰੀਕੇ ਨਾਲ ਇਹਨੂੰ ਆਪਾਂ ਤਿਆਰ ਕਰੀਏ। ਇਸ ਕਰਕੇ ਹੁਣ ਮੈਂ ਇਹਦੇ ਤੇ ਇਹ ਬੜਾ ਕਾਫ ਹੈ ਜਿਹੜੀ ਹੈਗੀ ਆ ਦਸ ਐਮ ਐਲ ਡੋਜ਼ ਇੱਕ ਟਾਈਮ ਦੀ, ਸਵੇਰ ਸ਼ਾਮ ਦੀ, ਤੇ ਦੋ ਟਾਈਮ ਜਿਹੜੀ ਹੈਗੀ ਆਪਾਂ ਇਹ ਬੜਾ ਕਾਫ ਜਿਹੜੀ ਇਹ ਆਪਾਂ ਇਹਦੇ ਤੇ ਵਰਤਾਂਗੇ। ਤੇ ਨਾਲ ਨਾਲ ਫਿਰ ਇਸ ਨੂੰ ਇਹ ਚਾਰ ਮਹੀਨਿਆਂ ਤੱਕ ਜਿਹੜੀ ਇਹਨੂੰ ਆਪਾਂ ਬੜਾ ਕਾਫ ਦੇਣਾਗਾ। ਉਸ ਤੋਂ ਬਾਅਦ ਇੱਕ ਹੋਰ ਪ੍ਰੋਡਕਟ ਆ ਕੰਪਨੀ ਦਾ ਇਹਨਾਂ ਦੀ, ਉਹ ਜਿਹੜਾ ਪ੍ਰੋਡਕਟ ਹੈਗਾਗਾ ਇਹ ਚੀਜ਼ ਇਹ ਪਾਊਡਰ ਆਉਂਦਾਗਾ, ਪਾਊਡਰ ਆਪਾਂ ਵਰਤਣਾ ਜਿਹੜੀ ਉਹ ਸਵਾ ਸਾਲ ਦੀ ਕੱਟੀ ਹੈ, ਇਸੇ ਦੀ ਭੈਣ ਹੈ, ਪਹਿਲੇ ਸੂਏ ਦੀ ਇਸੇ ਮੱਝ ਦੀ ਕੱਟੀ ਹੈ ਇਹ। ਇਹਦੇ ਉੱਤੇ ਆਪਾਂ ਵਰਤਾਂਗੇ ਇਹ ਪਾਊਡਰ, ਇਹਦੇ ਚਾਲੀ ਗ੍ਰਾਮ ਡੋਜ਼ ਆ। ਤੇ ਇੱਕ ਆਪਣੇ ਕੋਲੇ ਆਹ ਬੱਚੀ ਹੈ, ਇਹ ਸਪਾਈਕ ਦੀ ਹੈ, A B S ਦਾ ਜਿਹੜਾ ਸਪਾਈਕ ਸੀਮਨ ਹੈਗਾ ਗਾ, ਉਸ ਦੀ ਬੱਚੀ ਹੈਗੀ ਤੇ ਸੈਕਸਡ ਸੀਮਨ ਤੋਂ ਹੈ। ਇਹਦੇ ਉੱਤੇ ਵੀ ਆਪਾਂ ਇਹ ਚੀਜ਼ ਵਰਤਾਂਗੇ ਤੇ ਫਿਰ ਦੱਸਾਂਗੇ result ਕਿੱਦਾਂ ਦੇ ਮਿਲਦੇ ਆ। ਹੁਣ ਤੁਸੀਂ ਕੱਟੀ ਦੇਖ ਸਕਦੇ ਹੋ, ਥੋੜੀ ਜਿਹੀ ਇਹ ਪਤਲੀ ਆ, ਕਮਜ਼ੋਰੀ ਆ ਥੋੜੀ ਜੀ, ਤੇ ਇਹਦੇ ਉੱਤੇ ਆਪਾਂ ਇਹ ਪ੍ਰੋਡਕਟ ਆਪਾਂ ਵਰਤਣਾ ਹੈਗਾ। ਇਹ ਪ੍ਰੋਡਕਟ ਵਰਤ ਕੇ ਇਹਦੇ ਵਿੱਚ ਕਾਫੀ ਚੀਜ਼ਾਂ ਹੋ ਜਾਂਦੀਆਂ, ਇਹ ਲੀਵਰ ਟੌਨਿਕ ਦਾ ਕੰਮ ਵੀ ਕਰਦੀ ਆ, ਨਾਲ ਨਾਲ ਗਰੋਥ ਦਾ ਕੰਮ ਕਰਦੀ ਹੈ। ਲੀਵਰ ਟੌਨਿਕ ਅਲੱਗ ਤੋਂ ਦੇਣ ਦੀ ਲੋੜ ਨਹੀਂ ਪੈਂਦੀ। ਤੇ ਡੀਵਾਰਮਿੰਗ ਕਰਕੇ ਤੇ ਇਸ ਨੂੰ ਸਹੀ ਤਰੀਕੇ ਨਾਲ ਹੁਣ ਇਹਦਾ ਡੀਵਾਰਮਿੰਗ ਕਰ ਦਾਂਗੇ। ਡੀਵਾਰਮਿੰਗ ਕਰਨ ਤੋਂ ਬਾਅਦ ਇਹ ਆਪਾਂ ਪ੍ਰੋਡਕਟ ਸ਼ੁਰੂ ਕਰਾਂਗੇ, ਜਿਹਦੇ ਨਾਲ ਇਹ ਲੀਵਰ ਦਾ ਕੰਮ ਵੀ ਕਰਦਾ ਤੇ ਨਾਲ ਨਾਲ ਇਹਨੇ ਗਰੋਥ, ਇਮਿਊਨਿਟੀ ਸਾਰਾ ਕੁਝ ਕਰਨਾ ਗਾ। ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹਦੇ result ਦਾ ਪਤਾ ਲੱਗ ਜਾਣਾਗਾ ਤੇ ਤੁਹਾਨੂੰ ਇਹਦੀ ਵੀਡੀਓ ਜ਼ਰੂਰ ਬਣਾ ਕੇ ਦਿਖਾਵਾਂਗੇ। ਤੇ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਜੇ ਚੰਗੀ ਜਾਣਕਾਰੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।